ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs. ਤੇ ਹੁਣੇ ਜੇ ਰੀਸੈਂਟ ਇੱਕ ਹੈਰਾਨੀਜਨਕ ਜਿਹੜਾ ਡਾਟਾ ਉਹ ਕਨੇਡਾ ਦੀ ਇੱਕ ਸੰਸਥਾ ਵੱਲੋਂ ਜਾਰੀ ਕੀਤਾ ਗਿਆ, ਤੇ ਉਹ ਡਾਟਾ ਇੰਨਾ ਹੈਰਾਨ ਕਰਦਾ ਵੀ ਇਹੋ ਜਿਹੇ ਮੁਲਕ ਦੇ ਵਿੱਚ ਇੰਨੇ ਜਾਣੀ ਕਿ ਬੁਰੇ ਹਾਲਾਤਾਂ ਦੇ ਵਿੱਚ ਜਿਹੜਾ ਮੈਡੀਕਲ ਸਿਸਟਮ ਗੁਜ਼ਰ ਰਿਹਾ। ਤੇ ਪਹਿਲਾਂ ਤਾਂ ਇਹ ਗੱਲਾਂ ਸਮਝ ਨਹੀਂ ਆਉਂਦੀਆਂ ਸੀ, ਪਰ ਹੁਣ ਸਮਝ ਆਉਂਦੀਆਂ ਵੀ ਬਾਹਰਲੇ ਮੁਲਕਾਂ ਤੋਂ ਲੋਕ ਇਲਾਜ ਕਰਾਉਣ ਐਮਰਜੈਂਸੀ ਪੰਜਾਬ ਜਾਂ ਇੰਡੀਆ ਕਿਉਂ ਭੱਜਦੇ ਆ। ਉਹਦਾ ਇਹੀ ਕਾਰਨ ਹੈ ਕਿ ਉੱਥੇ ਬਿਲਕੁਲ ਵੀ ਸੁਣਵਾਈ ਨਹੀਂ ਹੁੰਦੀ, ਭਾਵੇਂ ਕਿ ਸਰਕਾਰਾਂ ਵੱਡੇ ਦਾਅਵੇ ਕਰਦੀਆਂ ਕਨੇਡਾ ਵਰਗੇ ਮੁਲਕਾਂ ਦੀਆਂ ਕਿ ਅਸੀਂ ਬਿਲੀਅਨ ਡਾਲਰ ਹੈਲਥ ਕੇਅਰ ਤੇ ਖਰਚ ਕੀਤੇ ਆ, ਪਰ ਉੱਥੇ ਜਿਹੜਾ ਕੋਈ ਨਤੀਜੇ ਸਾਰਥਕ ਨਹੀਂ ਨਿਕਲਦੇਗੇ। ਹੁਣ ਜਿਹੜਾ ਡਾਟੇ ਦੀ ਮੈਂ ਗੱਲ ਕਰ ਰਿਹਾ, ਬੜਾ ਹੈਰਾਨੀਜਨਕ ਡਾਟਾ ਹੈ ਕਿ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਲਗਭਗ ਤੇਈ ਹਜ਼ਾਰ ਬੰਦਾ ਜਿਹੜਾ ਆਪਦੀ ਉਡੀਕ, ਇਲਾਜ ਦੀ ਉਡੀਕ ਕਰਦਾ ਰੱਬ ਨੂੰ ਪਿਆਰਾ ਹੋ ਗਿਆ। ਤੇ ਮੈਂ ਕਹਿੰਦਾ ਵੀ ਇਹ ਤੋਂ ਵੱਡਾ ਜਿਹੜਾ ਹੈਗਾ ਸ਼ੌਕਿੰਗ ਫੈਕਟ ਹੈਲਥ ਕੇਅਰ ਤੇ ਚਪੇੜ ਕੋਈ ਹੋ ਨਹੀਂ ਸਕਦੀ। ਤੇ ਅੱਜ ਦੇ ਪੋਡਕਾਸਟ ਦੇ ਵਿੱਚ ਮੇਰੇ ਨਾਲ ਕਰਨ ਔਲਖ ਜੁੜੇ ਆ, ਉਹ ਇਹਨਾਂ ਜਿਹੜਾ ਹੈਗਾ ਗੱਲਾਂ ਦਾ ਬੈਟਰ ਆਨਸਰ ਦੇਣਗੇ ਵੀ ਕਿਉਂ ਜਿਹੜਾ ਕਨੇਡਾ ਦਾ ਹੈਲਥ ਸਿਸਟਮ ਹੈ ਦਿਨੋਂ ਦਿਨ ਨਿੱਘ ਰਿਹਾ। ਸਭ ਤੋਂ ਪਹਿਲਾਂ ਆਪਾਂ ਔਲਖ ਸਾਹਿਬ ਦਾ ਸਵਾਗਤ ਕਰ ਲਈਏ। ਔਲਖ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਦੋ ਹਜ਼ਾਰ ਜਿਹੜਾ ਡਾਟਾ ਹੈਗਾ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ, ਉਹਦੇ 'ਚ ਜਿਹੜਾ ਰਿਕਾਰਡ ਕੀਤਾ ਗਿਆ ਵੀ ਤੇਈ ਹਜ਼ਾਰ ਬੰਦਾ ਮਰ ਗਿਆ।
ਜੀ।
ਪਰ ਤੇ ਜਿਹੜਾ ਆਫ ਰਿਕਾਰਡ ਡਾਟਾ ਕਹਿੰਦਾ ਹੈਗਾ, ਉਹਦੇ ਅਨੁਸਾਰ ਇੱਕ ਲੱਖ ਤੋਂ ਜ਼ਿਆਦਾ ਬੰਦਾ ਮਰ ਚੁੱਕਿਆ।
ਜੀ। ਜੀ।
ਤੇ ਜਿਹੜੀ ਇਹ ਇਨਫੋਰਮੇਸ਼ਨ ਜਿਹੜੇ ਬੰਦੇ ਨੇ ਲਈ, ਉਹਨੇ ਫਰੀਡਮ ਆਫ ਇਨਫੋਰਮੇਸ਼ਨ ਦੇ ਤਹਿਤ ਇਨਫੋਰਮੇਸ਼ਨ ਮੰਗੀ ਸੀ।
ਜੀ।
ਤੇ ਜਿਵੇਂ ਆਪਣੇ ਇੰਡੀਆ ਚ ਆਰ ਟੀ I ਹੁੰਦੀ ਇੱਕ ਤਰ੍ਹਾਂ ਦੀ ਆਪਾਂ ਕਹਿ ਦਈਏ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਪਰ ਉਹਨੂੰ ਪੂਰੀ ਜਾਣਕਾਰੀ ਨਹੀਂ ਦਿੱਤੀ ਗਈ, ਪੂਰੀ ਜਾਣਕਾਰੀ ਸ਼ਾਇਦ ਹੋ ਸਕਦਾ ਉਹਨੂੰ ਨਾ ਹੀ ਮਿਲੇ ਜੀ।
ਜੀ।
ਉਹਦਾ ਸਭ ਤੋਂ ਵੱਡਾ ਕਾਰਨ ਕੀ ਹੈ ਜੀ, ਜਿਹੜਾ ਕੈਨੇਡਾ ਦਾ ਸਿਸਟਮ ਹੈ ਜਾਂ ਕੈਨੇਡਾ ਦੀ ਗਵਰਨਮੈਂਟ ਹੈ, ਉਹ ਆਪਦੀ ਇੱਕ ਸ਼ਾਖ ਬਚਾਉਣ ਨੂੰ ਲੱਗੀ ਹੋਈ ਹੈ।
ਜੀ।
ਮੈਂ ਤੁਹਾਨੂੰ ਇੱਕ ਰੀਸੈਂਟ ਐਗਜ਼ਾਮਪਲ ਦਿੰਦਾ। ਕੱਲ ਮੇਰੇ ਨਾਲ ਫੋਨ ਤੇ ਕਿਸੇ ਕੈਨੇਡਾ ਆਪਣੇ ਸੱਜਣ ਦਾ ਫੋਨ ਆਇਆ ਹੋਇਆ ਸੀ।
ਜੀ।
ਉਹ ਕਹਿੰਦਾ ਵੀ ਮੇਰੀ ਬੇਟੀ ਦੇ ਤਿੰਨ ਬੱਚੇ ਹੋਏ ਹੈ ਤੇ ਤਿੰਨੇ ਵਾਰੀ ਉਹ ਬਰੈਂਪਟਨ ਹੋਏ ਹੈ।
ਜੀ। ਅੱਛਾ ਜੀ।
ਤੇ ਕਹਿੰਦੇ ਵੀ ਸਾਨੂੰ ਤੁਸੀਂ ਇਹ ਹਿਸਾਬ ਲਾ ਲਓ ਵੀ ਮੇਰੀ ਬੇਟੀ ਲੇਬਰ ਪੇਨ ਸੀਗੀ ਤੇ ਉਹ ਡਾਕਟਰ ਨੂੰ ਕਹਿ ਰਹੀ ਸੀ ਮੇਰਾ ਬੱਚਾ ਬਾਹਰ ਆ ਰਿਹਾ।
ਜੀ। ਅੱਛਾ ਜੀ।
ਤੇ ਦੂਜੇ ਪਾਸੇ ਡਾਕਟਰ ਨਰਸ ਸੀਗੀ, ਉਹ ਕਹਿੰਦੀ ਮੈਂ ਦੂਜੇ 'ਚ ਚੱਲੀ ਆ। ਉਹ ਕਹਿੰਦੀ ਕਿਉਂ, ਕੀ ਹੋ ਗਿਆ? ਕਹਿੰਦੀ ਤੇਰਾ ਤਾਂ ਨੈਚੁਰਲੀ ਬੰਦਾ ਬਾਹਰ ਆ ਗਿਆ, ਪਰਲੇ ਪਾਸੇ ਕਹਿੰਦੇ ਨਰਸ ਵੀ ਹੈ ਨਹੀਂ, ਉਹ ਬੁੜੀ ਨੂੰ ਜ਼ਿਆਦਾ ਪੇਨ ਹੋ ਰਹੀ ਹੈ, ਡਾਕਟਰ ਤਾਂ ਸਾਡੇ ਕੋਲ ਹੈ ਹੀ ਨਹੀਂ, ਮੈਂ ਇਕੱਲੀ ਨਰਸ ਹਾਂ ਜਿਹੜੀ ਆ ਦੋ ਵਾਰਡ ਦੇਖ ਰਹੀ ਹਾਂ, ਦੋਵੇਂ ਰੂਮ ਦੇਖ ਰਹੀ ਹਾਂ, ਤੇ ਮੈਂ ਉੱਧਰ ਚੱਲੀ ਹਾਂ।
ਅੱਛਾ।
ਉਹ ਕਹਿੰਦੇ ਵੀ ਮੇਰੀ ਬੇਟੀ ਨੇ ਪਹਿਲਾ ਬੱਚਾ ਆਪ ਪੁਸ਼ ਕਰਕੇ ਬਾਹਰ ਕੱਢਿਆ, ਜਾਂ ਆਟੋਮੈਟਿਕ ਹੀ ਬਾਹਰ ਆ ਗਿਆ, ਜਦੋਂ ਉਹ ਬਾਹਰ ਆ ਗਿਆ ਉਦੋਂ ਡਾਕਟਰ ਆਈ ਆ ਉਹਦੇ ਕੋਲ।
ਅੱਛਾ। ਅੱਛਾ ਜੀ, ਓ ਹੋ ਹੋ।
ਤੁਸੀਂ ਹੁਣ ਇੱਥੋਂ ਕੈਨੇਡਾ ਦੇ ਹੈਲਥ ਸਿਸਟਮ ਦੀ ਉਹ ਲਾ ਲਓ, ਦੂਜੀ ਵਾਰੀ ਜਦੋਂ ਉਹ ਗਏ, ਦੂਜੇ ਵਾਰੀ ਵੀ ਆਲਮੋਸਟ ਸੇਮ ਚਾਂਸਸ ਹੋਇਆ।
ਜੀ ਜੀ
ਜਿਹੜਾ ਨਾੜੂਆ ਕੱਟਣ ਦੇ ਟਾਈਮ ਨਰਸ ਕੋਲੇ ਖੜੀ ਰਹੀ, ਨਰਸ ਉਹਨੂੰ ਕਹੀ ਗਈ ਵੀ ਪੁਸ਼ ਕਰੋ, ਪੁਸ਼ ਕਰੋ, ਤੇ ਉਹ ਸਰਜਨ ਹੈ ਨਹੀਂ ਸੀ, ਡਾਕਟਰ ਆ ਰਿਹਾ, ਡਾਕਟਰ ਆ ਰਿਹਾ, ਡਾਕਟਰ ਆ ਰਿਹਾ।
ਹੂੰ ਜੀ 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 ਜੀ
ਤੇ ਨਾੜੂਆ ਕੱਟਣ ਜਨਮ ਹੋਏ ਨੂੰ ਮਤਲਬ ਥੋੜੇ ਮਿੰਟ ਹੋ ਗਏ ਸੀ, ਉਦੋਂ ਬਾਅਦ ਡਾਕਟਰ ਨਾੜੂਆ ਕੱਟਣ ਆਇਆ ਸੀ।
ਜੀ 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 ਬਿਲਕੁਲ।
ਸੋ ਕੈਨੇਡਾ ਦਾ ਹੈਲਥ ਸਿਸਟਮ ਹੈ ਜਿਹੜਾ ਉਹ ਪੂਰੀ ਤਰ੍ਹਾਂ ਕ੍ਰੈਸ਼ ਹੋ ਚੁੱਕਿਆ ਹੈ। ਇਸ ਚੀਜ਼ ਨੂੰ ਕੋਈ ਸਮਝੇ ਤੇ ਨਾ ਸਮਝੇ, ਜੇ ਅੱਜ ਦੇ ਟਾਈਮ ਜਿਹੜਾ ਬੰਦਾ ਉੱਥੇ ਕੈਨੇਡਾ ਇਲਾਜ ਕਰਾਉਣ ਜਾਂਦਾ ਨਾ ਜੀ, ਪਹਿਲਾਂ ਘਰੋਂ ਮੇਰੇ ਹਿਸਾਬ ਨਾਲ ਸੁੱਖ ਹੀ ਸੁੱਕ ਕੇ ਜਾਂਦਾ ਹੋਣਾ ਕਿ ਮੈਂ ਸੁੱਖੀ ਸਾਂਦੀ ਜਾਵਾਂ ਤੇ ਸੁੱਖੀ ਸਾਂਦੀ ਮੁੜੇ ਆਵਾਂ, ਕਿਉਂਕਿ ਹਾਲਾਤ ਇਹੋ ਜਿਹੇ ਆ ਵੀ ਜਾਂਦਾ ਤਾਂ ਹੱਸਦਾ ਜਾ ਸਕਦਾ, ਆਉਂਦਾ ਸ਼ਾਇਦ ਉਹ ਗੱਡੀ 'ਚ ਹੀ ਪਾ ਕੇ ਘੱਲਣ, ਕਿਉਂਕਿ ਉਹਨਾਂ ਕੋਲੇ ਆਪਣੇ ਡਾਕਟਰ ਹੀ ਹੈ ਨਹੀਂ।
ਹਾਂਜੀ। ਬਿਲਕੁਲ।
ਤੇ ਈਵਨ ਇੱਕ ਆਪਾਂ ਇੰਟਰਵਿਊ ਕੀਤੀ ਸੀ, ਉਹ ਥੋੜੇ ਦਿਨਾਂ 'ਚ ਅਸੀਂ ਆਉਣ ਵਾਲੇ ਟਾਈਮ 'ਚ ਆਪਾਂ ਰਿਵੀਲ ਵੀ ਕਰਾਂਗੇ।
ਡਾਕਟਰ ਹੀ ਹੈ ਨਹੀਂ।
ਉਹ 'ਚ ਦੱਸਿਆ ਸੀ ਬਾਈ ਨੇ ਵੀ ਉਹਨਾਂ ਦੇ ਰਿਸ਼ਤੇਦਾਰ ਦੇ ਸੱਟ ਵੱਜ ਗਈ ਤੇ ਉਹ ਕਹਿੰਦੇ ਵੀ ਆਪਣਾ ਤੁਹਾਨੂੰ ਬੋਟਲ ਲਾਉਣੀ ਪੈਣੀ ਹੈ, ਮਤਲਬ ਖੂ ਆਪਣੇ ਨਾਲ ਚੜਾਉਣੀ ਪੈਣੀ ਹੈ, ਤੇ ਬੈੱਡ ਹੈ ਨਹੀਂ ਸੀ, ਉਹਨੂੰ ਕੁਰਸੀ ਤੇ ਬੋਤਲ ਲਾਤੀ ਸੀ ਜੀ ਵੀ ਤੂੰ ਕੁਰਸੀ ਤੇ ਬਹਿ ਜਾ, ਸਾਡੇ ਕੋਲ ਤਾਂ ਬੈੱਡ ਵੀ ਅਵੇਲੇਬਲ ਹੈ ਨਹੀਂ।
ਹੂੰ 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 ਓ ਹੋ ਹੋ। ਹੂੰ
ਸੋ ਜਿਹੜਾ ਕੈਨੇਡਾ ਦਾ ਹੈਲਥ ਸਿਸਟਮ ਹੈ, ਹੁਣ ਲੋਕ ਇੱਥੇ ਕਹਿਣਗੇ ਕਿ ਇੰਡੀਆ ਦਾ ਹੈਲਥ ਸਿਸਟਮ ਬਹੁਤ ਮਾੜਾ ਹੈ, ਸਰਕਾਰੀ ਹਸਪਤਾਲ 'ਚ ਲੋਕ ਮਰ ਜਾਂਦੇ ਆ, ਰਾਜਗੀਰ 'ਚ ਬੰਦੇ ਦੀ ਡੈਥ ਹੋ ਗਈ ਜੀ ਪੂਅਰ ਹੈਲਥ ਸਿਸਟਮ ਕਰਕੇ।
ਹੂੰ ਜੀ
ਮਤਲਬ ਵੱਡੇ ਹਸਪਤਾਲ ਦਾ ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ, ਇੱਥੇ ਸਾਰਿਆਂ ਨੂੰ ਪਤਾ ਹੀ ਹੈ ਹਨਾ ਵੀ ਚੰਡੀਗੜ੍ਹ ਕਿੱਡੇ ਕਿੱਡੇ ਵੱਡੇ ਹਸਪਤਾਲ ਹੈ।
ਹਾਂਜੀ। ਜੀ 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 ਹਾਂ।
ਤੁਸੀਂ ਜੇ ਤੁਹਾਨੂੰ ਇੰਡੀਆ 'ਚ ਪ੍ਰੋਬਲਮ ਆਉਂਦੀ ਹੈ ਨਾ, ਪਹਿਲੇ ਤੌਰ ਤੇ ਜਿਹੜੀ ਫਸਟ ਏਡ ਹੈ ਤੁਹਾਨੂੰ, ਜਿਹੜੀ ਆਮ ਆਪਾਂ ਕੈਨੇਡਾ ਛੋਟੇ ਡਾਕਟਰ ਕੋਲੇ ਲੈਣ ਜਾਂਦੇ ਆ ਜਾਂ ਹਸਪਤਾਲ ਲੈਣ ਜਾਂਦੇ, ਉਹ ਆਪਾਂ ਨੂੰ ਆਪਣੇ ਪਿੰਡ ਵਾਲਾ ਡਾਕਟਰ ਹੀ ਦੇ ਦਿੰਦਾ ਪਹਿਲੇ ਤੌਰ ਤੇ ਤਾਂ, ਜਾਂ ਮੁਹੱਲੇ ਵਾਲਾ ਹੀ ਦੇ ਦਿੰਦਾ।
ਜੀ ਜੀ। ਹਾਂਜੀ ਹਾਂਜੀ। ਹਾਂ ਹਾਂ।
ਸਭ ਤੋਂ ਨੱਬੇ ਪਰਸੈਂਟ ਤਾਂ ਆਪਾਂ ਨੂੰ ਉਹੀ ਲੋੜ ਹੁੰਦੀ ਹੈ।
ਹਾਂਜੀ, ਬਿਲਕੁਲ।
ਦੂਜੀ ਦੂਜੀ ਲੋੜ ਪੈਂਦੀ ਹੈ ਆਪਾਂ ਨੂੰ ਜਣੇਪੇ ਵੇਲੇ, ਬਰਥ ਹੁੰਦਾ ਜੀ, ਉਹ ਵੀ ਆਪਣਾ ਨੜਿੰਨਵੇਂ ਪਰਸੈਂਟ ਆਪਣੇ ਜਿੰਨੇ ਵੀ ਹਸਪਤਾਲ ਨੇੜੇ ਤੇੜੇ ਏਰੀਏ ਦੇ ਇੰਨੇ ਸਕਸ਼ਮ ਹੁੰਦੇ ਆ ਕਿ ਆਪਾਂ ਆਪਦੇ ਬੱਚੇ ਨੂੰ, ਧੀ ਪੁੱਤ ਨੂੰ ਉੱਥੇ ਲਿਜਾ ਕੇ ਜਨਮ ਦੇ ਸਕਦੇ ਹਾਂ।
ਜੀ। ਬਿਲਕੁਲ ਬਿਲਕੁਲ।
ਤੀਜੀ ਸਭ ਤੋਂ ਵੱਡੀ ਜਿਹੜੀ ਲੋੜ ਪੈਂਦੀ ਹੈ ਜਾਂ ਤੀਜਾ ਮੇਨ ਇਸ਼ੂ ਇੰਡੀਆ ਜਾਂ ਕੈਨੇਡਾ ਦੇ ਵਿੱਚ ਹੁੰਦਾ ਹੈ ਕਿ ਹਾਰਟ ਪ੍ਰੋਬਲਮ
ਜੀ।
ਜਾਂ ਕੈਂਸਰ, ਜਿਹਦੇ ਕਰਕੇ ਬੰਦਾ ਜਾਂਦਾ।
ਹੂੰ ਜੀ।
ਹੁਣ ਹਾਰਟ ਦੇ ਜਿੱਡੇ ਵੱਡੇ ਵਰਲਡ ਦੇ ਸਰਜਨ ਪੰਜਾਬ 'ਚ ਹੈਗੇ ਆ, ਮੈਨੂੰ ਨਹੀਂ ਲੱਗਦਾ ਕਿਤੇ ਵੀ ਹੋਣੇ ਆ।
ਹੂੰ ਹੂੰ ਨਹੀਂ ਹੈਗੇ।
ਤੁਹਾਨੂੰ ਕਿਸੇ ਵੱਡੇ ਹਸਪਤਾਲ ਵੇਦਾਂਤਾ, ਫੋਰਟਿਸ, ਪੀਜੀਆਈ, ਪੀਜੀਆਈ ਹਾਲਾਂਕਿ ਸਰਕਾਰੀ ਅਦਾਰਾ, ਉੱਥੇ ਵੀ ਬਹੁਤ ਬੈਸਟ ਦਿੱਤੀ ਜਾਂਦੀ ਹੈ।
ਜੀ।
ਹਾਂ, ਕੁਤਾਹੀਆਂ ਸਾਰੇ ਜਗ੍ਹਾ ਹੁੰਦੀਆਂ, ਮਾੜੇ ਬੰਦੇ ਸਾਰੇ ਜਗ੍ਹਾ ਹੈਗੇ ਆ।
ਹਾਂਜੀ। ਹੂੰ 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 ਹੂੰ
ਠੀਕ ਹੈ, ਮੈਂ ਪੀਜੀਆਈ ਨੂੰ ਜਾਂ ਵੇਦਾਂਤਾ ਨੂੰ ਕਿਸੇ ਨੂੰ ਅਵਾਰਡ ਨਹੀਂ ਦਿੰਦਾ, ਮੈਂ ਸਾਰਿਆਂ ਨੂੰ ਇਹਦੇ ਵਿੱਚ ਹੀ ਤੋਲਦਾ।
ਜੀ। ਜੀ।
ਤੁਸੀਂ ਚੁੱਪ ਕਰਕੇ ਬਠਿੰਡੇ, ਦਿੱਲੀ ਬਣੇ, ਏਮਜ਼ ਬਣੇ, ਉੱਥੇ ਜਾਓ, ਤੁਹਾਡੇ ਟੈਸਟ ਕਰਨਗੇ, ਤੁਹਾਨੂੰ ਵਰਲਡ ਕਲਾਸ ਵਧੀਆ ਇਲਾਜ ਦਿੱਤਾ ਜਾਊਗਾ।
ਹਾਂਜੀ।
ਤੁਹਾਡੇ ਵੱਧ ਤੋਂ ਵੱਧ ਮੇਰੇ ਹਿਸਾਬ ਨਾਲ ਪੰਜ ਦਸ ਹਜ਼ਾਰ 'ਚ ਤੁਸੀਂ ਆਪਦੀ ਸਰਜਰੀ ਕਰਾ ਲਓਗੇ, ਕੋਈ ਛੋਟੀ ਮੋਟੀ ਹੈਗੀ ਆ ਤਾਂ।
ਹੂੰ
ਠੀਕ ਹੈ, ਜੇ ਤੁਹਾਨੂੰ ਕੋਈ ਹਾਰਟ ਦੀ ਪ੍ਰੋਬਲਮ ਹੈ, ਕੈਂਸਰ ਹੈ, ਵਰਲਡ ਲੈਵਲ ਦੇ ਤੁਹਾਨੂੰ ਏਮਸ ਦੇ ਵਿੱਚ ਡਾਕਟਰ ਮਿਲ ਜਾਣਗੇ।
ਜੀ।
ਠੀਕ ਹੈ ਜੀ। ਹੋਰ ਵੀ ਬਥੇਰੇ ਇੱਥੇ ਛੋਟੇ ਅਦਾਰੇ ਹੈਗੇ ਆ, ਜਾਂ ਕੈਂਸਰ ਹਸਪੀਟਲ ਹੈਗੇ ਆ, ਜਾਂ ਸਰਕਾਰ ਦੇ ਜੈਪੁਰ ਚ ਹੈਗੇ ਆ, ਜਾਂ ਹੋਰ ਇੱਥੇ ਡੇ ਬਾਏ ਡੇ ਜਿਹੜੀਆਂ ਹੈਗੀਆਂ ਚੀਜ਼ਾਂ ਚੱਲ ਰਹੀਆਂ ਹੈਗੀਆਂ, ਜਿਹਦੇ ਨਾਲ ਛੇਤੀ ਕਿਤੇ ਬੰਦੇ ਨੂੰ ਉਸ ਚੱਕਰ 'ਚ ਨਹੀਂ ਪੈਂਦਾ ਕਿ ਬੰਦਾ ਜਾਂਦੇ ਸਾਰ ਇਮੀਡੀਏਟ ਬੰਦੇ ਨੂੰ ਹੈਲਪ ਮਿਲ ਗਈ, ਬੰਦੇ ਨੂੰ ਭਰਤੀ ਕਰ ਲਿਆ, ਟਰੀਟਮੈਂਟ ਚੱਲ ਪਿਆ।
ਹੂੰ ਹੂੰ ਜੀ। ਹੂੰ ਹੂੰ ਹੂੰ
ਉੱਥੇ ਤਾਂ ਹੁਣ ਬੰਦੇ ਨੂੰ ਕੀ ਹੈ ਜੀ, ਕੈਨੇਡਾ ਨੂੰ ਹੁਣ ਜੇ ਅਸੀਂ ਗੂਗਲ ਕਰਕੇ ਕੱਢੋਗੇ, ਹੁਣ ਇੱਥੇ ਦੁੱਖ ਲੱਗਣਾ ਹੈ ਆਪਣੀਆਂ ਭੇਡਾਂ ਨੂੰ ਕਿ ਕੈਨੇਡਾ ਨੂੰ ਕੈਂਸਰ ਦੀ ਹੱਬ ਕਿਹਾ ਜਾਂਦਾ।
ਜੀ। ਜੀ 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 ਜੀ।
ਵਰਲਡ 'ਚ ਪਿਛਲੇ ਸਾਲ ਮੈਂ ਸਰਚ ਕੀਤਾ ਸੀਗਾ, ਵਰਲਡ 'ਚ ਸਭ ਤੋਂ ਜ਼ਿਆਦਾ ਕੈਂਸਰ ਕੈਨੇਡਾ 'ਚ ਹੈ ਲੋਕਾਂ ਨੂੰ।
ਹੂੰ ਹੂੰ
ਤੇ ਲੋਕ ਕਹਿੰਦੇ ਸਾਡਾ ਤਾਂ ਪਾਣੀ ਬੜਾ ਸ਼ੁੱਧ ਹੈ, ਸਾਡੀ ਤਾਂ ਹਵਾ ਵੀ ਬੜੀ ਸ਼ੁੱਧ ਹੈ।
ਹੂੰ
ਹਵਾ ਤੇ ਪਾਣੀ ਕੀ ਸ਼ੁੱਧ ਕਰਨਾ ਜਦੋਂ ਕੈਂਸਰ ਹੀ ਸਭ ਤੋਂ ਜ਼ਿਆਦਾ ਆਪਣੇ ਆਪਣੇ ਕੈਨੇਡੀਅਨਸ ਨੂੰ ਹੈ।
ਕੈਂਸਰ ਹੀ ਸਭ ਨੂੰ ਜ਼ਿਆਦਾ, ਬਿਲਕੁਲ ਸਹੀ ਗੱਲ ਹੈ।
ਠੀਕ ਹੈ ਜੀ।
ਜੀ।
ਸੋ ਹੁਣ ਇਹਦੇ ਜਿਹੜੇ ਹਾਲਾਤ ਹੈਗੇ ਇਹ ਮਾੜੇ ਆ, ਪਰ ਮੈਂ ਤੁਹਾਨੂੰ ਅੱਜ ਇਹ ਗੱਲ ਲਿਖ ਕੇ ਦੇ ਸਕਦਾ, ਜੇ ਇਹਨਾਂ ਨੇ ਸਮਾਂ ਰਹਿੰਦਿਆਂ ਨਰਸਾਂ ਭਰਤੀ ਨਾ ਕੀਤੀਆਂ, ਡਾਕਟਰ ਭਰਤੀ ਨਾ ਕੀਤੇ, ਨਵੇਂ ਹਸਪਤਾਲ ਨਾ ਬਣਾਏ, ਆਉਣ ਵਾਲੇ ਟਾਈਮ 'ਚ ਬਾਏ ਦਾ ਈਅਰ ਦੋ ਹਜ਼ਾਰ ਪੱਚੀ 'ਚ ਆਪਾਂ ਗੱਲ ਕਰਦੇ ਹਾਂ, ਦੋ ਹਜ਼ਾਰ ਸਤਾਈ ਤੱਕ ਗੇਟ ਤੇ ਆਪਣੇ ਮਰੀਜ਼ ਪਏ ਹੋਇਆ ਕਰਨਗੇ ਫਲੋਰ ਤੇ, ਤੇ ਚੀਕਾਂ ਅੰਦਰ ਤੱਕ ਸੁਣਿਆ ਕਰਨਗੀਆਂ।
ਜੀ। ਹੂੰ ਜੀ। ਹੂੰ
ਇਹਨਾਂ ਨੇ ਕਹਿਣਾ ਸਾਡੇ ਕੋਲ ਹਸਪਤਾਲ 'ਚ ਡਾਕਟਰ ਹੈ ਨਹੀਂ ਤੇ ਸਾਡੇ ਕੋਲੇ ਨਰਸ ਹੈ ਨਹੀਂ, ਅਸੀਂ ਤੁਹਾਨੂੰ ਵੇਖ ਸਕਦੇ।
ਹੂੰ ਹੂੰ
ਲੋਕ ਇੱਥੇ ਕੁਰਲਾਇਆ ਕਰਨਗੇ।
ਹੂੰ ਹੁਣ ਵੀ ਆ ਕਰ ਲਾਉਂਦੇ, ਬਿਲਕੁਲ।
ਕੁਰਲਾਉਂਦੇ ਤਾਂ ਹੁਣ ਵੀ ਹੈ, ਹੁਣ ਹੁਣ ਵੀ ਤੁਸੀਂ ਈ ਆਰ 'ਚ ਜਾਂਦੇ ਰਹੋ, ਐਮਰਜੈਂਸੀ ਜਾਂਦੇ ਰਹੋ, ਉੱਥੇ ਲੋਕ ਬੈਠੇ ਆ, ਚੀਕਾਂ ਮਾਰੀ ਜਾਂਦੇ ਆ, ਲਿਟੀ ਜਾਂਦੇ ਆ, ਕੋਈ ਨਹੀਂ ਵੇਖ ਲੈਂਦੇ ਡਾਕਟਰ ਜਾਂ ਆ ਜਾਊਗਾ ਜਾਂ ਕੋਈ ਵੀ ਚੀਜ਼ ਹੈ।
ਹੂੰ ਹੂੰ ਜੀ।
ਪਰ ਆਉਣ ਵਾਲਾ ਜਿਹੜਾ ਹੈਲਥ ਸਿਸਟਮ ਦਾ ਜਿਹੜਾ ਟਾਈਮ ਹੈ ਜਾਂ ਕੈਨੇਡਾ ਦਾ ਹੈਲਥ ਸਿਸਟਮ ਹੈ, ਉਹ ਜਮਾਂ ਕ੍ਰੈਸ਼ ਹੋ ਜਾਊਗਾ, ਕਿਉਂਕਿ ਫ੍ਰੀ ਦੀਆਂ ਸਹੂਲਤਾਂ, ਫ੍ਰੀ ਦੀਆਂ ਗੱਲਾਂ ਕਰਦੇ ਕਰਦੇ ਕੈਨੇਡਾ ਨੇ ਸਭ ਕੁਝ ਗਵਾ ਲਿਆ ਸੀ ਆਪਦਾ ਇੰਡੀਆ ਨੂੰ।
ਹੂੰ ਬਿਲਕੁਲ ਬਿਲਕੁਲ। ਇਹ ਔਲਖ ਸਾਹਿਬ, ਜਿਵੇਂ ਦਾਅਵਾ ਕਰਦੀ ਹੈ ਸਰਕਾਰ ਵੀ ਅਸੀਂ ਹੁਣ ਜਿਵੇਂ ਦਾਅਵਾ ਕੀਤਾ ਇਹਨਾਂ ਨੇ ਪਿਛਲੇ ਸਾਲ ਵੀ ਅਸੀਂ ਦੋ ਸੌ ਚੁਤਾਲੀ ਬਿਲੀਅਨ ਹੈਲਥ ਕੇਅਰ ਸਿਸਟਮ ਤੇ ਅਸੀਂ ਖਰਚ ਕੀਤੇ ਆ, ਫਿਰ ਦੋ ਸੌ ਚੁਤਾਲੀ ਬਿਲੀਅਨ ਦਾ ਜਿਹੜਾ ਬੈਨੀਫਿਟ ਆ ਉਹ ਲੋਕਾਂ ਤੱਕ ਕਿਉਂ ਨਹੀਂ ਪਹੁੰਚ ਰਿਹਾ ਹੈਗਾ?
ਬਈ ਮੈਂ ਨਾ ਆਪਾਂ ਇੱਕ ਖਬਰ ਤੁਹਾਨੂੰ ਯਾਦ ਹੋਣਾ, ਮੈਨੂੰ ਲੱਗਦਾ ਚਾਰ ਕੁ ਮਹੀਨੇ ਪਹਿਲਾਂ ਆਪਾਂ ਕਵਰ ਕੀਤੀ ਸੀ, ਜਿਹਦੇ 'ਚ ਇੱਕ ਆਪਾਂ ਦੱਸਿਆ ਸੀ ਵੀ ਪੰਜਾਬੀ ਜਾਂ ਇੰਡੀਅਨ ਜੋੜੇ ਨੇ ਅਹ ਟੋਰਾਂਟੋ ਦੇ ਵਿੱਚ ਹਸਪਤਾਲ ਨਾਲ ਠੱਗੀ ਕਿਵੇਂ ਮਾਰੀ ਸੀ, ਵੀ ਆਪਣੇ ਉਹਨਾਂ ਨੇ ਪੈਸੇ ਲੈ ਲਏ ਸੀਗੇ ਤੇ ਕੰਪਨੀ ਇੰਸ਼ੋਰੈਂਸ ਫਰਾਡ ਕੀਤਾ ਸੀਗਾ, ਚੀਜ਼ਾਂ ਵਹਾਤੀਆਂ ਸੀ, ਲਈਆਂ ਨਹੀਂ ਸੀਗੀਆਂ, ਪੁਰਾਣੀਆਂ ਲਾਤੀਆਂ ਸੀ, ਹਨਾ।
ਹਾਂਜੀ ਹਾਂਜੀ ਹਾਂਜੀ। ਇੰਸ਼ੋਰੈਂਸ ਫਰਾਡ ਕੀਤਾ ਸੀ। ਜੀ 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 ਜੀ।
ਹੁਣ ਉੱਥੇ ਕੀ ਹੈਗਾ ਜੀ, ਜਿਹੜੀ ਚੋਰ ਕੁੱਤੀ ਉਹ ਰਲ ਗਈ ਹੈ।
ਹੂੰ
ਰਲ ਕਿਵੇਂ ਗਈ ਹੈ? ਜਿਵੇਂ ਹੁਣ ਆਪਣੇ ਪੰਜਾਬ 'ਚ ਕਹਿ ਦਿੰਦੇ ਜੀ ਇਹਨਾਂ ਨੇ ਦਿੱਲੀ ਵਾਲਿਆਂ ਨੂੰ ਕੰਟਰੈਕਟ ਦੇ ਦੇ, ਯੂਪੀ ਵਾਲਿਆਂ ਨੂੰ ਕੰਟਰੈਕਟ ਦੇ ਦੇ, ਉੱਥੇ ਜਿਹੜੇ ਕੰਟਰੈਕਟ ਹੈਗੇ ਉਹ ਆਪਦੇ ਬੰਦਿਆਂ ਨੂੰ ਦਿੱਤੇ ਜਾਂਦੇ ਆ।
ਹਾਂਜੀ। ਹੂੰ ਜੀ।
ਸਰਕਾਰ ਦੁਆਰਾ ਜਿਹੜੇ ਕੰਟਰੈਕਟ ਦਿੱਤੇ ਜਾਂਦੇ ਆਪਦੇ ਬੰਦਿਆਂ ਨੂੰ ਦਿੱਤੇ ਜਾਂਦੇ, ਉਹ ਆਪਦੇ ਬੰਦੇ ਗਾਂਹ ਆਪਣੀ ਮਰਜ਼ੀ ਨਾਲ ਪੈਸੇ ਲਾਉਂਦੇ ਆ, ਵੱਡੇ ਬਿੱਲ ਵਿਖਾਉਂਦੇ ਆ, ਉੱਥੋਂ ਪੈਸੇ ਕੱਢਦੇ, ਉਹ ਘੁੰਮ ਕੇ ਪੋਲੀਟੀਸ਼ੀਅਨਾਂ ਦੇ ਜੇਬ 'ਚ ਜਾਂਦੇ, ਕਰਪਸ਼ਨ ਉੱਥੇ ਹੈਗੀ ਹੈ।
ਹੂੰ ਜੀ। ਜੀ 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 ਜੀ।
ਠੀਕ ਹੈ, ਦੂਜੀ ਚੀਜ਼ ਮੈਂ ਤਾਂ ਵੇਖਿਆ ਨਹੀਂ ਐਡਮਿੰਟਨ ਚ, ਮੈਂ ਤਾਂ ਰਹਿ ਕੇ ਆਇਆ ਚੌਦਾਂ ਸਾਲ।
ਹੂੰ।
ਸਾਡੇ ਸ਼ਹਿਰ 'ਚ ਦੋ ਹੀ ਹਸਪਤਾਲ ਹੈ ਜੀ, ਇੱਕ ਸਾਊਥ ਸਾਈਡ ਹੈ, ਠੀਕ ਹੈ, ਇੱਕ ਵੈਸਟ ਸਾਈਡ ਹੈ, ਇੱਕ ਨਾਰਥ ਹੈ।
ਹੂੰ।
ਮੈਨੂੰ ਲੱਗਦਾ ਨਾਰਥ ਵਾਲੇ ਵੀ ਸ਼ਾਇਦ ਵੈਸਟ ਹੀ ਆਉਂਦੇ ਆ।
ਹੂੰ। ਹੂੰ।
ਦੋ ਕੇ ਤਿੰਨ ਹਸਪਤਾਲ ਹੈ, ਜੇ ਬਾਹਲੀ ਐਮਰਜੈਂਸੀ ਪੈ ਜੇ ਲਡੂਕ ਜਾਂਦੇ ਆ ਆਪਣੇ ਲੋਕ ਜਾਂ ਬਲੂਮੌਂਟ ਜਾਂਦੇ ਆ ਜੀ।
ਜੀ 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 ਜੀ।
ਤੇ ਮੈਨੂੰ ਤਾਂ ਉੱਥੇ ਕੋਈ ਹਸਪਤਾਲ ਦਿਸਿਆ ਨਹੀਂ ਵੀ ਉਹਨਾਂ ਨੇ ਬਿਲਡਿੰਗ ਉਸਾਰੀ ਹੋਵੇ।
ਹੂੰ।
ਸਾਰੇ ਸਾਰੇ ਚੌਦਾਂ ਸਾਲਾਂ 'ਚ ਮੈਂ ਤਾਂ ਦੋ ਹੀ ਚੀਜ਼ਾਂ ਵੇਖੀਆਂ, ਇੱਕ ਸਕੂਲ ਬਣਦਾ ਸੀਗਾ ਸਤਾਰਾਂ ਤੇ ਜੀ, ਉਹ ਜਦੋਂ ਮੈਂ ਹੁਣ ਦੋ ਹਜ਼ਾਰ ਚੌਵੀ 'ਚ ਗਿਆ ਸੀ ਉਹ ਬਣਿਆ।
ਠੀਕ ਹੈ।
ਤੇ ਮੈਂ ਤਾਂ ਕੋਈ ਹੈਲਥ ਸਿਸਟਮ ਦਾ ਦੇਖਿਆ ਨਹੀਂ ਗਾ, ਜਾਂ ਬਾਕੀ ਸ਼ਹਿਰਾਂ ਵਾਲੇ ਵੀ ਭੈਣ ਭਰਾ ਆਪਾਂ ਨੂੰ ਦੇਖ ਰਹੇ ਹੋਣਗੇ, ਉਹ ਵੀ ਕਮੈਂਟ ਕਰਕੇ ਦੱਸ ਦੇਣਗੇ ਵੀ ਕਿੱਡੀਆਂ ਕਿ ਇਹਨਾਂ ਨੇ ਬਿਲਡਿੰਗਾਂ ਖੜੀਆਂ ਕਰਤੀਆਂ, ਕਿੰਨੇ ਕਿ ਇਹਨਾਂ ਨੇ ਡਾਕਟਰ ਲਿਆਂਦੇ।
ਜੀ ਜੀ। ਹੂੰ। ਜੀ।
ਹੁਣ ਇਹ ਬੰਦਿਆਂ ਨੂੰ ਬੁੱਧੂ ਕਿਵੇਂ ਬਣਾਉਂਦੇ ਆ, ਮੈਂ ਤੁਹਾਨੂੰ ਦੱਸਦਾ। ਆਪਣੀਆਂ ਉੱਥੇ ਕਿੰਨੀਆਂ ਭੈਣਾਂ, ਕਿੰਨੇ ਪਰਿਵਾਰ, ਕਿੰਨੇ ਬੱਚੇ, ਨਰਸਾਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਇਹ ਸਿੱਧਾ ਨਹੀਂ ਕੰਮ ਤੇ ਰੱਖਦੇ ਜੀ, ਉਹਨਾਂ ਦੀ ਭਰਤੀ ਨਹੀਂ ਕਰਦੇ।
ਜੀ। ਹੂੰ। ਹੂੰ।
ਜੇ ਫੋਰ ਐਗਜ਼ਾਮਪਲ ਉਹਨਾਂ ਦੀ ਪੰਜਾਹ ਡਾਲਰ ਤਨਖਾਹ ਹੈ ਨਾ, ਉਹਨਾਂ ਨੂੰ ਇਹਨਾਂ ਨੇ ਕੰਟਰੈਕਟ ਤੇ ਰੱਖਣਾ ਜਾਂ ਪਾਰਟ ਟਾਈਮ ਰੱਖਣਾ ਵੀ ਸਾਨੂੰ ਬੈਨੀਫਿਟ ਨਾ ਦੇਣੇ ਪੈ ਜਾਣ।
ਹੂੰ। ਹੂੰ। ਹੂੰ ਹੂੰ ਹੂੰ।
On the other hand side ਜਦੋਂ ਇਹਨਾਂ ਨੇ ਕਰਪਸ਼ਨ ਕਰਨੀ ਹੈ, ਉਦੋਂ ਕੀ ਕਰਨਾ, ਉਹੀ ਉਸੇ ਭੈਣ ਨੂੰ ਜਾਂ ਉਸੇ ਬੰਦੇ ਨੂੰ ਏਜੰਸੀ ਥਰੂ ਹਾਇਰ ਕਰਨਾ।
ਜੀ। ਹੂੰ।
ਜਿਹੜੇ ਬੰਦੇ ਨੂੰ ਪੰਜਾਹ ਡਾਲਰ ਦਿੰਦੇ ਸੋਚਦੇ ਆ, ਉਹਨੂੰ ਉੱਥੇ ਅੱਸੀ ਜਾਂ ਨੱਬੇ ਡਾਲਰ ਦੇਣੇ ਏਜੰਸੀ ਥਰੂ, ਕਿਉਂਕਿ ਏਜੰਸੀ ਆਪਣੇ ਨੋਨ ਦੀ ਹੈ ਨਾ, ਆਪਾਂ ਕਰਪਸ਼ਨ ਕਰਾਉਣੀ ਹੈ ਨਾ ਉਹਨੂੰ।
ਜੀ। ਹੂੰ। ਜੀ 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 ਜੀ।
ਠੀਕ ਹੈ, ਸਰਕਾਰ ਤੋਂ ਤੀਹ ਚਾਲੀ ਡਾਲਰ ਪੈਸੇ ਜਿਹੜੇ ਹੈਗੇ ਉਹ ਦਵਾਉਣੇ ਆ, ਉਹ ਫਿਰ ਐਂ ਦਵਾਉਂਦੇ ਆ।
ਹੂੰ। ਹੂੰ।
ਸੋ ਕਰਪਸ਼ਨ ਵੱਡੇ ਲੈਵਲ ਤੇ ਹੋ ਰਹੀ ਹੈ, ਲੁੱਟਿਆ ਆਪਣੇ ਆਮ ਲੋਕਾਂ ਦਾ ਪੈਸਾ ਜਾ ਰਿਹਾ, ਪਰ ਉਹ ਇਹ ਹੈ ਵੀ ਸਿੱਧੇ ਰੂਪ 'ਚ ਨਹੀਂ ਹੋ ਰਹੀ ਹੈ, ਸਿੱਧੇ ਰੂਪ 'ਚ ਹੋ ਰਹੀ ਹੈ ਤੇ ਲੋਕਾਂ ਨੂੰ ਸਹੂਲਤਾਂ ਨਹੀਂ ਮਿਲਦੀਆਂ ਤੇ ਲੋਕ ਤੜਪ ਤੜਪ ਕੇ ਮਰ ਰਹੇ ਨੇ।
ਹੂੰ। ਜੀ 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 ਜੀ। ਔਲਖ ਸਾਹਿਬ, ਵੈਸੇ ਜੇ ਸਰਕਾਰ ਨੂੰ ਇਹਦੇ ਬਾਰੇ ਸੋਚਣਾ ਪੈਣਾ, ਜੇ ਐਂ ਕੰਮ ਚੱਲੀ ਗਿਆ ਤਾਂ ਗੱਲ ਤੁਹਾਡੀ ਠੀਕ ਹੈ ਕਿ ਲੋਕਾਂ ਦਾ ਜਿਹੜਾ ਰੋਣਾ ਕੁਰਲਾਉਣਾ ਉਹ ਅੰਦਰ ਤੱਕ ਸੁਣਿਆ ਕਰੂਗਾ। ਸੋ ਇਸ ਵੇਲੇ ਬਿਲਕੁਲ ਲੋੜ ਹੈ ਕਨੇਡਾ ਵਰਗੇ ਮੁਲਕ ਨੂੰ, ਜੇ ਵੀ ਹਾਈ ਟੈਕਸ ਜਿਹੜੇ ਹੈਗੇ ਆ ਡਿਡਕਟ ਕੀਤੇ ਜਾਂਦੇ ਆ ਬੰਦੇ ਦੀ ਇਨਕਮ ਚੋਂ, ਤਾਂ ਉਹਨੂੰ ਮੈਡੀਕਲ ਫੈਸਿਲਿਟੀ ਵੀ ਪ੍ਰੋਪਰ ਜਿਹੜੀ ਹੈਗੀ ਆ ਉਹਦੀ ਔਨ the spot ਮਿਲਣੀ ਚਾਹੀਦੀ ਹੈ। ਡਾਕਟਰਾਂ ਦੀ ਭਰਤੀ ਹੋਣੀ ਚਾਹੀਦੀ ਹੈ, ਨਰਸਾਂ ਦੀ ਭਰਤੀ ਹੋਣੀ ਚਾਹੀਦੀ ਹੈ। ਈਵਨ ਜਿਹੜੀਆਂ ਨਰਸਾਂ ਹੋਰ ਮੁਲਕਾਂ ਦੇ ਵਿੱਚੋਂ ਮਾਈਗ੍ਰੇਟ ਕਰਕੇ ਪੀਆਰ ਜਾਂਦੀਆਂ ਹੈਗੀਆਂ, ਉਹਨਾਂ ਦੀ ਰੇਸ਼ੋ ਵੀ ਬਹੁਤ ਘੱਟ ਹੈ। ਸੋ ਇਹ ਪ੍ਰੋਗਰਾਮ ਸਰਕਾਰ ਨੂੰ ਖੋਲ੍ਹਣੇ ਚਾਹੀਦੇ ਆ, ਨਹੀਂ ਤਾਂ ਜਿਹੜਾ ਹੈਗਾ ਲੋਕਾਂ ਦਾ ਜਿਹੜਾ ਹੈਲਥ ਕੇਅਰ ਤੋਂ ਬਿਲਕੁਲ ਵਿਸ਼ਵਾਸ ਉੱਠ ਜਾਊਗਾ ਥੋੜ੍ਹੇ ਟਾਈਮ 'ਚ।
ਬਈ ਉੱਠਣਾ ਕੀ ਹੈ ਜੀ, ਉੱਠ ਗਿਆ ਲੋਕ ਹਰ ਚੀਜ਼ ਤੋਂ ਤੰਗ ਆ ਉੱਥੇ।
ਹੂੰ। ਹੂੰ।
ਹੁਣ ਮੇਰੇ ਅੱਗੇ ਤਾਂ ਕਿਸੇ ਦਾ ਗਲਾ ਵੀ ਖਰਾਬ ਹੋ ਜੇ, ਪੰਜ ਦਿਨ ਤਾਂ ਡਾਕਟਰ ਐਂਟੀਬਾਇਓਟਿਕ ਨਹੀਂ ਦਿੰਦਾ, ਪਹਿਲੀ ਗੱਲ ਤਾਂ।
ਜੀ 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 ਜੀ।
ਉਦੋਂ ਤੱਕ ਤਾਂ ਬੰਦਾ ਕੰਮ ਤੇ ਜਾਂਦਾ, ਥੱਕ ਜਾਂਦਾ, ਹੋਰ ਬਥੇਰੀਆਂ ਪਰੇਸ਼ਾਨੀਆਂ ਵੀ ਰੂਟੀਨ 'ਚ ਤੁਸੀਂ ਚੀਜ਼ਾਂ।
ਜੀ।
ਅੱਗੇ ਨਾ ਮੈਂ ਤੁਹਾਨੂੰ ਹਾਸੇ ਵਾਲੀ ਗੱਲ ਦੱਸਦਾ, ਅੱਗੇ ਕੀ ਹੁੰਦਾ ਸੀਗਾ, ਸਾਲ ਦੋ ਸਾਲਾਂ ਬਾਅਦ ਤੁਸੀਂ ਆਪਦੀ ਫੁੱਲ ਬੋਡੀ ਚੈੱਕਅਪ ਕਰਾ ਸਕਦੇ ਹੁੰਦੇ ਸੀਗੇ।
ਜੀ ਜੀ।
ਮਤਲਬ ਵੈਸੇ ਤਾਂ ਹਰ ਸਾਲ ਹੀ ਕਰਾ ਕਰਾ ਸਕਦੇ ਹੋ, ਤੁਹਾਨੂੰ ਗਵਰਨਮੈਂਟ ਵੱਲੋਂ ਫ੍ਰੀ ਹੁੰਦਾ।
ਹੂੰ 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 ਹੂੰ।
ਤੇ ਮੈਂ ਸਾਲ ਦੋ ਸਾਲਾਂ ਬਾਅਦ ਸਾਰੇ ਬਲੱਡ ਟੈਸਟ ਆਪਦੇ ਕਰਾ ਲੈਂਦਾ ਸੀ।
ਹੂੰ।
ਤੇ ਮੈਂ ਡਾਕਟਰ ਕੋਲੇ ਗਿਆ ਤੇ ਡਾਕਟਰ ਨੇ ਮੈਨੂੰ, ਗੱਲ ਹੈਗੀ ਆਫਟਰ ਕੋਵਿਡ ਦੀ ਗੱਲ ਹੈਗੀ, ਤੇ ਡਾਕਟਰ ਨੇ ਉਹ ਚੈੱਕ ਮਾਰਕ ਕਰਤੇ ਵੀ ਇਹਦਾ ਲਿਵਰ ਵੀ ਚੈੱਕ ਕਰ ਦਿਓ, ਇਹਦਾ ਆਪਣਾ ਹਾਰਟ ਵੀ ਚੈੱਕ ਕਰ ਦਿਓ।
ਜੀ। ਹੂੰ।
ਤੇ ਜਦੋਂ ਮੈਂ ਚੈੱਕ ਕਰਾਉਣ ਗਿਆ ਤੇ ਮੈਨੂੰ ਉਹ ਕਹਿੰਦੇ ਵੀ ਆਪਣਾ ਅਸੀਂ ਤਾਂ ਨਹੀਂ ਕਰਦੇ।
ਜੀ। ਅੱਛਾ।
ਮੈਂ ਕਿਹਾ ਕਿਉਂ ਨਹੀਂ, ਆਹ ਦੋ ਚੀਜ਼ਾਂ ਕਿਉਂ ਨਹੀਂ ਕਰਦੇ?
ਹੂੰ।
ਕਹਿੰਦੇ ਵੀ ਇਹਦਾ ਤੁਹਾਡੇ ਕੋਲੇ ਕੋਈ ਤੁਹਾਨੂੰ ਇਸ਼ੂ ਹੈ? ਮੈਂ ਕਿਹਾ ਨਹੀਂ ਜੀ।
ਹਾਂਜੀ।
ਕਹਿੰਦੇ ਜੇ ਇਸ਼ੂ ਹੈ ਤਾਂ ਅਸੀਂ ਨਹੀਂ ਕਰਦੇ।
ਹੂੰ।
ਮੈਂ ਕਿਹਾ ਕਿਉਂ, ਕੀ ਹੋ ਗਿਆ?
ਹੂੰ।
ਕਹਿੰਦੇ ਜੀ ਹੈਲਥ ਸਿਸਟਮ ਤੇ ਭਾਰ ਪੈਂਦਾ।
ਅੱਛਾ।
ਮੈਂ ਕਿਹਾ ਕਮਾਲ ਹੋ ਗਈ ਵੀ ਮਤਲਬ ਪੰਜਾਬੀ ਸੀ, ਮਤਲਬ ਉਹਨੇ ਮੈਨੂੰ ਸਾਫ਼ ਸ਼ਬਦਾਂ 'ਚ ਕਿਹਾ ਵੀ ਕਿਉਂ ਕਰਨੋਂ ਹਟ ਗਏ।
ਹਾਂ। ਹਾਂ। ਹਾਂ।
ਕਹਿੰਦੀ ਹੈਲਥ ਸਿਸਟਮ ਤੇ ਭਾਰ ਪੈਂਦਾ। ਮੈਂ ਕਿਹਾ ਜਦੋਂ ਟੈਕਸ ਮੈਂ ਲੱਖ ਡਾਲਰ ਕਮਾਉਣਾ ਤੇ ਮੇਰਾ ਚਾਲੀ ਪਰਸੈਂਟ, ਅਠੱਤੀ ਪਰਸੈਂਟ, ਤੀਹ ਪਰਸੈਂਟ ਜਦੋਂ ਇਹ ਟੈਕਸ ਲੈ ਕੇ ਜਾਂਦੇ ਆ, ਉਦੋਂ ਤਾਂ ਇਹਨਾਂ ਨੇ ਮੈਨੂੰ ਕਦੇ ਕਿਹਾ ਨਹੀਂ ਵੀ ਔਲਖ ਸਾਹਿਬ ਤੁਹਾਡੇ ਪਰਿਵਾਰ ਦੀ ਰੋਟੀ ਕਿਵੇਂ ਚੱਲ ਰਹੀ ਹੈ, ਤੁਸੀਂ ਰੋਟੀ ਖਾ ਰਹੇ ਹੋ ਕਿ ਨਹੀਂ ਖਾ ਰਹੇ, ਤੁਹਾਡੇ ਮਾਂ ਪਿਓ ਨੂੰ ਸਾਹ ਆਉਂਦਾ ਕਿ ਨਹੀਂ ਆਉਂਦਾ।
ਹਾਂ। ਹਾਂ। ਜੀ। ਹਾਂ। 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 ਹਾਂ।
ਹੂੰ ਉਦੋਂ ਤਾਂ ਸਿੱਧਾ ਹੀ ਕਾਪਾ ਧਰ ਦਿੰਦੇ ਮੇਰੇ ਟੈਕਸ ਤੇ, ਤੇ ਟੈਕਸ ਕੱਟ ਕੇ ਲੈ ਜਾਂਦੇ ਆ।
ਜੀ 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 ਜੀ।
ਤੇ ਮੈਨੂੰ ਜਿੱਥੇ ਸਹੂਲਤ ਦੇਣ ਦੀ ਵਾਰੀ ਆਉਂਦੀ ਹੈ ਉੱਥੇ ਕਹਿੰਦੇ ਆ ਸਾਡੇ ਤੇ ਭਾਰ ਪੈਂਦਾ। ਸੋ ਮੈਂ ਤਾਂ ਉਦੋਂ ਹੀ ਅੰਦਾਜ਼ਾ ਲਾ ਰਿਹਾ ਸੀਗਾ ਵੀ ਜਿਹੜਾ ਆਉਣ ਵਾਲਾ ਕਨੇਡਾ ਦਾ ਟਾਈਮ ਹੈਗਾ, ਜਿਹੜੀ ਕਿਸ਼ਤੀ ਉਹ ਡੁੱਬ ਜਾਣੀ ਹੈ।
ਹੂੰ। ਜੀ।
ਸੋ ਉਹ ਉਹ ਮੈਨੂੰ ਲੱਗਦਾ ਵੀ ਜੋ ਮੈਂ ਪਰਮਾਤਮਾ ਜੋ ਕਰਦਾ ਚੰਗਾ ਹੀ ਕਰਦਾ, ਚੰਗੇ ਟਾਈਮ ਤੇ ਨਿਕਲੇ, ਪਰ ਆਉਣ ਵਾਲੇ ਸਾਲਾਂ 'ਚ ਤਾਂ ਹਜੇ ਮੈਨੂੰ ਲੱਗਦਾ ਨਹੀਂ ਗਾ ਦੋ ਹਜ਼ਾਰ ਤੀਹ ਤੱਕ ਕੋਈ ਹਾਲਾਤ ਸੁਧਰਨਗੇ ਜੀ ਕੈਨੇਡਾ ਦੇ।
ਬਿਲਕੁਲ। ਜੀ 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 ਜੀ। ਔਲਖ ਸਾਹਿਬ, ਤੁਸੀਂ ਟਾਈਮ ਦਿੱਤਾ ਤੇ ਜਿਹੜਾ ਕੈਨੇਡੀਅਨ ਹੈਲਥ ਸਿਸਟਮ ਦੀ ਜਿਹੜੀ ਸੱਚਾਈ ਹੈ ਲੋਕਾਂ ਦੇ ਅੱਗੇ ਲੈ ਕੇ ਆਂਦੀ, ਤੇ ਤੁਹਾਡਾ ਬਹੁਤ ਧੰਨਵਾਦ।
ਧੰਨਵਾਦ ਚੌਹਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੇ ਸਾਰੇ ਦਰਸ਼ਕਾਂ ਨੂੰ ਜਿੰਨੇ ਵੀ ਇਹ ਪੋਡਕਾਸਟ ਸੁਣ ਰਹੇ ਆ, ਜੇ ਤੁਹਾਨੂੰ ਲੱਗਦਾ ਹੈ ਵੀ ਇਹ ਪੋਡਕਾਸਟ ਦਾ ਜਿਹੜਾ ਮੈਸੇਜ ਆ ਵਧੇਰੇ ਲੋਕਾਂ ਤੱਕ ਪਹੁੰਚਣਾ ਚਾਹੀਦਾ, ਤਾਂ ਜ਼ਰੂਰ ਤੁਸੀਂ ਇਸ ਪੋਡਕਾਸਟ ਨੂੰ ਸ਼ੇਅਰ ਕਰਿਓ ਜੇ। ਤੇ ਹਮੇਸ਼ਾ ਦੀ ਤਰ੍ਹਾਂ ਬੇਨਤੀ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਉਣ ਵਾਲੇ ਟਾਈਮ ਦੇ ਵਿੱਚ ਹੋਰ ਚੰਗੀਆਂ ਖਬਰਾਂ ਤੇ ਚੰਗੇ ਪੋਡਕਾਸਟ ਦੇਖਣ ਨੂੰ ਤੁਹਾਨੂੰ ਇਸ ਚੈਨਲ ਤੇ ਮਿਲਣਗੇ। ਬਹੁਤ ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।